ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ ਇਸ ਤਰ੍ਹਾਂ Punjabi suit cutting stitching ਤੇ। ਅਤੇ ਸਭ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀਆਂ ਸਾਰੀਆਂ ਭੈਣਾਂ ਨੂੰ ਆਪਣੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਤੇ ਪਰਮਾਤਮਾ ਕਰੇ ਇਹ ਨਵਾਂ ਸਾਲ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਵੇ। ਅਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਇਹ ਆਪਣਾ ਲੈਂਥ ਕੁੜਤੀ ਦੀ ਪੰਜ ਮੀਟਰ ਸੂਟ ਚੋਂ ਨਾ, ਇਹ ਗਰਮ ਕੱਪੜੇ ਨੇ ਨਾ, ਮੋਟਾ ਸੂਟ ਹੁੰਦਾ ਆਪਣਾ ਉਹ ਵਾਲਾ, ਇਹਦੇ ਚੋਂ ਆਪਾਂ ਨੇ ਪੰਜ ਮੀਟਰ ਚੋਂ ਕੁੜਤੀ ਦੀ ਲੈਂਥ ਉਤਾਰ ਲਈ ਸੀ ਸਿਰਫ ਛਿਆਲੀ ਸੰਤਾਲੀ ਇੰਚ, ਤੇ ਬਾਕੀ ਇਸ ਨੂੰ ਆਪਾਂ ਨਾ ਅਲੱਗ ਕਰ ਲੈਣਾ। ਜਿੰਨਾ ਆਪਾਂ ਲੈਣਾ ਹੁੰਦਾ ਹੈਗਾ ਘੇਰਾ, ਘੇਰੇ ਤੋਂ ਚਾਰ ਇੰਚ ਜ਼ਿਆਦਾ ਰੱਖ ਕੇ ਆਪਾਂ ਕਟਿੰਗ ਕਰ ਲੈਣਾਗਾ। ਤੇ ਆਪਾਂ ਅਸੀਂ ਕੀ ਕਰ ਲੈਣਾ, ਇਹ ਅਸੀਂ ਨਾ ਵੈਸੇ ਹੀ ਕਟਿੰਗ ਕਰਨ ਲਈ ਸਿੱਧਾ ਮਤਲਬ ਕੱਪੜਾ ਸਿੱਧਾ ਰੱਖ ਲਿਆ ਸੀ। ਜਦੋਂ ਵੀ ਆਪਾਂ ਕਟਿੰਗ ਕਰਨਾ ਨਾ ਸੂਟ, ਜਿਹੜੇ ਆਪਣੇ ਕਢਾਈ ਵਾਲੇ ਗਲੇ ਹੁੰਦੇ ਨੇ ਸੂਟਾਂ ਦੇ, ਉਹਨਾਂ ਨੂੰ ਆਪਾਂ ਸਿੱਧੇ ਪਾਸਿਓਂ ਰੱਖ ਕੇ ਦੇਖ ਕੇ ਕਟਿੰਗ ਕਰ ਸਕਦੇ, ਪਰ ਜਿਹੜੇ ਇਹ ਵਾਲੇ ਕੱਪੜੇ ਹੁੰਦੇ ਨੇ ਇਹਨਾਂ ਨੂੰ ਆਪਾਂ ਪੁੱਠਾ ਪਾਸਿਓਂ ਹੀ ਕਟਿੰਗ ਕਰਨਾ ਹੁੰਦਾ ਹੈ, ਮਤਲਬ ਨਿਸ਼ਾਨ ਲਾਉਣੇ ਹੁੰਦੇ ਨੇ, ਪੁੱਠੇ ਪਾਸੇ ਨਿਸ਼ਾਨ ਲਾ ਕੇ ਤੇ ਕਟਿੰਗ ਕਰਨਾ ਹੁੰਦਾ। ਇਸ ਤਰ੍ਹਾਂ ਆਪਾਂ ਨੇ ਨਾ ਪਹਿਲਾਂ ਲੈਂਥ ਵਾਈਜ਼ ਮਤਲਬ ਤਹਿ ਮਾਰ ਲਈ ਸੀ, ਫਿਰ ਆਪਾਂ ਚੌੜਾਈ ਬਾਰ ਤਹਿ ਮਾਰ ਕੇ ਇਸ ਤਰ੍ਹਾਂ ਇਸ ਤਰ੍ਹਾਂ ਸੈੱਟ ਕਰ ਲੈਣਾ ਆਪਾਂ ਨੇ ਕੱਪੜੇ ਨੂੰ। ਬਿਲਕੁਲ ਜਿੰਨਾ ਤੁਸੀਂ ਘੇਰਾ ਰੱਖਣਾ ਇਸ ਤਰ੍ਹਾਂ ਰੱਖ ਕੇ ਕਟਿੰਗ ਕਰ ਸਕਦੇ ਹੋ। ਜ਼ਿਆਦਾ ਆਪਣਾ ਕੱਪੜਾ ਮਤਲਬ ਜ਼ਿਆਦਾ ਜਗ੍ਹਾ ਨਹੀਂ ਲੈਂਦਾ, ਚਾਰ ਤਹਿਾਂ ਆਊਗਾ ਇਹਦੀਆਂ। ਤੇ ਇੱਥੋਂ ਆਪਣਾ ਘੇਰਾ ਰੱਖ ਲੈਣਾ, ਤੁਸੀਂ ਜਿੰਨਾ ਵੀ ਰੱਖਣਾ ਓਨਾ ਰੱਖ ਕੇ ਇਸ ਤਰ੍ਹਾਂ ਨਾ ਆਪਾਂ ਨੇ ਕੰਨੀਆਂ ਵੀ ਸੈੱਟ ਕਰ ਲੈਣੀਆਂ। ਇਹਨਾਂ ਨੂੰ ਦੇਖ ਕੇ ਬਿਲਕੁਲ ਸਹੀ ਕਰਕੇ, ਜਿਸ ਤਰ੍ਹਾਂ ਤੁਸੀਂ ਬਿਲਕੁਲ ਜਦੋਂ ਸਹੀ ਹੋਊਗਾ ਨਾ ਕੱਪੜਾ, ਇਸ ਤਰ੍ਹਾਂ ਆਪਾਂ ਠੀਕ ਕਰ ਲੈਣਾ ਵੀ ਇਹਦੀਆਂ ਕੰਨੀਆਂ ਵੀ ਠੀਕ ਕਰ ਲੈਣਾ, ਸਾਰਾ ਚਾਰ ਚੁਫੇਰਾ ਠੀਕ ਕਰਕੇ ਇਸ ਤਰ੍ਹਾਂ ਰੱਖ ਕੇ ਇਸ ਨੂੰ। ਤੇ ਆਹ ਦੇਖੋ ਥੋੜਾ ਜਿਹਾ ਅੱਗੇ ਪਿੱਛੇ ਮਤਲਬ ਕੱਪੜਾ ਇਹ, ਪਰ ਅਸੀਂ ਸਿਰਫ ਤੁਹਾਨੂੰ ਇਸ ਤਰ੍ਹਾਂ ਕਟਿੰਗ ਕਰਨਾ ਹੈਗਾ ਆਪਾਂ ਨੇ। ਇਸ ਤਰ੍ਹਾਂ ਦੇਖੋ ਜਿੰਨਾ ਆਪਣਾ ਘੇਰ ਰੱਖਣਾ, ਅਸੀਂ ਘੇਰ ਰੱਖਣਾ ਚੌਵੀ, ਵੀਹ ਇੰਚ ਤਿਆਰ ਹੈ, ਚਾਰ ਇੰਚ ਐਕਸਟਰਾ। ਇਸ ਤਰ੍ਹਾਂ ਚੌਵੀ ਚੌਵੀ ਤੇ ਨਿਸ਼ਾਨ ਲਾ ਕੇ, ਜਿੰਨਾ ਜੇਕਰ ਤੁਹਾਨੂੰ ਜ਼ਿਆਦਾ ਮਤਲਬ ਦਿੱਕਤ ਆ ਪੂਰੇ ਤੇ ਨਿਸ਼ਾਨ ਲਾ ਲੈਣੇ, ਨਹੀਂ ਦੋ ਤਿੰਨ ਨਿਸ਼ਾਨ ਲਾਉਣੇ ਨੇ ਸਿਰਫ। ਤੇ ਇਸ ਤਰ੍ਹਾਂ ਕਰ ਦੇਣਾ ਆਪਾਂ ਕਟਿੰਗ। ਇਹਦੇ ਨਾਲ ਕੀ ਹੁੰਦਾ, ਆਪਣਾ ਨਾ ਕੱਪੜਾ ਘੱਟ ਜਗ੍ਹਾ ਰੋਕਦਾ ਹੈਗਾ ਜਦੋਂ ਫੋਲਡ ਕਰਕੇ ਆਪਾਂ ਕਟਿੰਗ ਕਰਦੇ ਹਾਂ। ਦੇਖੋ ਆਹ ਜਿਹੜੇ ਆਪਣੇ ਸਲਵਾਰ ਦੇ ਬਾਲਿਆਂ 'ਚ ਕੰਮ ਆ ਜਾਊਗਾ। ਤੇ ਇਸ ਨੂੰ ਵਿਚਕਾਰੋਂ ਆਪਾਂ ਕਰ ਲੈਣਾ ਕਟਿੰਗ। ਵਿਚਕਾਰੋਂ ਕਟਿੰਗ ਕਰਕੇ ਇਸ ਨੂੰ ਆਪਾਂ ਇਸ ਤਰ੍ਹਾਂ ਦੇਖ ਲੈਣਾ ਵੀ ਇਹ ਜਿਹੜੀਆਂ ਲਸਰਾਂ ਨੇ ਕਿਸ ਤਰ੍ਹਾਂ ਜਾਂਦੀਆਂ ਨੇ, ਇਹ ਦੋਵੇਂ ਪਾਸੇ ਜਾਂਦੀਆਂ, ਉੱਪਰ ਨੂੰ ਵੀ ਨੀਚੇ ਨੂੰ ਵੀ। ਤੇ ਉਸੇ ਤਰ੍ਹਾਂ ਹੀ ਆਪਾਂ ਨੇ ਇਹਨਾਂ ਨੂੰ ਰੱਖ ਲੈਣਾ ਕੱਪੜੇ ਨੂੰ।
ਹਾਂਜੀ, ਆਪਾਂ ਨੇ ਨਾ ਦੋਵੇਂ ਪੱਲੇ ਇੱਕ ਦੂਜੇ ਦੇ ਉੱਪਰ ਫੋਲਡ ਕਰਕੇ ਰੱਖ ਲਏ ਨੇ ਤੇ ਇਸ ਨੂੰ ਆਪਾਂ ਹੁਣ ਕੀ ਕਰਨਾ? ਦੇਖੋ, ਜਿਹੜਾ ਤਾਂ ਆਪਾਂ ਜ਼ਿਆਦਾ ਹੈਵੀ ਸਾਈਜ਼ ਹੋਵੇ, ਜਿਵੇਂ ਕਿ ਇਹਦੇ ਵਾਧ ਘਾਟ ਹੋਊਗੀ ਥੋੜੀ ਬਹੁਤੀ, ਆਪਾਂ ਵਾਧ ਘਾਟ ਹੁਣ ਇਸ ਟਾਈਮ ਕੱਢ ਸਕਦੇ ਹਾਂ। ਵੈਸੇ ਤਾਂ ਕੱਪੜਾ ਬਿਲਕੁਲ ਸਹੀ ਹੈ, ਪਰ ਜੇਕਰ ਤੁਹਾਨੂੰ ਥੋੜਾ ਬਹੁਤਾ ਦੇਖੋ ਜਿਵੇਂ ਇਹ ਲੱਗ ਰਿਹਾ, ਇਹਨੂੰ ਆਪਾਂ ਕਟਿੰਗ ਕਰ ਸਕਦੇ ਹਾਂ। ਤੇ ਪਿਛਲਾ ਪੱਲਾ ਜਿਹੜਾ ਆਪਾਂ ਨੇ ਉਹ ਅੱਧਾ ਇੰਚ ਵੱਧ ਰੱਖਣਾ ਹੈ ਤੇ ਉੱਪਰਲਾ ਪੱਲਾ ਆਪਾਂ ਅੱਧਾ ਇੰਚ ਕਟਿੰਗ ਕਰ ਦੇਣਾ ਇਸ ਤਰ੍ਹਾਂ। ਨੀਚੇ ਵਾਲੇ ਦੋ ਪੱਲੇ ਛੱਡ ਕੇ ਉੱਪਰੋਂ ਦੋ ਪੱਲੇ ਕਟਿੰਗ ਕਰ ਦੇਣੇ ਨੇ। ਇਹਨਾਂ ਨੂੰ ਆਪਣੇ ਮੋਢੇ ਨਹੀਂ ਡਿੱਗਦੇ ਇਹਦੇ ਨਾਲ, ਬਸ ਅੱਧਾ ਇੰਚ ਹੀ ਦੇਖੋ ਇੰਨਾ ਹੀ ਕਰਨਾ। ਜੇ ਜ਼ਿਆਦਾ ਜ਼ਿਆਦਾ ਹੈਵੀ ਸਾਈਜ਼ ਦੀ ਕੁੜਤੀ ਆਪਾਂ ਕਟਿੰਗ ਕਰਨੀ ਹੈ ਤਾਂ ਇੱਕ ਇੰਚ ਪਿਛਲਾ ਪੱਲਾ ਯਾਦ ਰੱਖਣਾ। ਤੇ ਅਸੀਂ ਰੱਖਾਂਗੇ ਜਿਹੜਾ ਤੀਰਾ ਸਾਢੇ ਛੇ ਇੰਚ, ਇੱਕੀ ਇੰਚ ਬਸਟ ਸਾਈਜ਼, ਵੀਹ ਇੱਕੀ, ਇਹ ਸਾਢੇ ਛੇ। ਇੱਥੋਂ ਲਾਵਾਂਗੇ ਮੋਢਾ ਸੱਤ। ਇਹ ਜਿਹੜਾ ਇੱਥੋਂ ਲਾਉਣਾ ਆਪਾਂ ਨਿਸ਼ਾਨ, ਇਹ ਵੀ ਸਾਢੇ ਛੇ ਤੇ ਹੀ ਲਾਵਾਂਗੇ। ਜਿਹੜਾ ਆਪਾਂ ਬਾਕਸ ਬਣਾਉਣੇ ਹੁੰਦੇ ਆ, ਸਾਢੇ ਛੇ ਇੱਥੋਂ ਅਤੇ ਸਾਢੇ ਛੇ ਹੀ ਇੱਧਰੋਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਬਾਕਸ ਬਣਾ ਲੈਣੇ ਹੁੰਦੇ ਆ ਨਾ ਇਸ ਤਰ੍ਹਾਂ। ਤੇ ਉਸ ਤਰਫੋਂ ਮਤਲਬ ਜਿਹੜੀ ਆਪਣੀ ਫਿਟਿੰਗ ਦਾ ਨਿਸ਼ਾਨ ਲਾਉਣਾ ਇੱਕ ਆਪਾਂ ਉਹ ਲਾ ਲੈਣਾ ਇੱਕੀ ਇੰਚ ਇੱਥੇ। ਇਹ ਆਪਣਾ ਬਾਕਸ ਬਣ ਗਿਆ। ਬਸ ਆਪਾਂ ਨੇ ਇਹੀ ਦੱਸਣਾ ਤੀਰਾ ਤੇ ਮੋਢਾ ਕਿੰਨਾ ਰੱਖਣਾ। ਦੇਖੋ, ਤੀਰਾ ਸਾਢੇ ਛੇ ਇੰਚ ਅਤੇ ਮੋਢਾ ਅਸੀਂ ਰੱਖਿਆ ਸੱਤ ਇੰਚ, ਅੱਧਾ ਇੰਚ ਹੀ ਵੱਧ ਰੱਖਿਆ। ਜੇ ਆਪਾਂ ਪਿਛਲਾ ਪੱਲਾ ਬਰਾਬਰ ਕਰਦੇ ਤਾਂ ਆਪਾਂ ਰੱਖਣਾ ਸੀ ਸਾਢੇ ਸੱਤ, ਠੀਕ ਹੈ ਜੀ। ਤੇ ਜਿਹੜੀ ਆਪਾਂ ਇੱਥੋਂ ਨਿਸ਼ਾਨ ਲਾਉਣਾ ਹੈ, ਪੌਣੇ ਇੱਕ ਦੀ ਕਾਟ ਪਾਉਣੀ ਹੈ ਜੀ ਅਗਲੇ ਪੱਲੇ ਦੀ, ਤੇ ਇੱਥੋਂ ਆਪਾਂ ਰੱਖ ਲੈਣਾ ਤਿੰਨ ਇੰਚ ਉੱਪਰ ਨਿਸ਼ਾਨ। ਇਸ ਤਰ੍ਹਾਂ ਇੱਥੋਂ ਛੇ ਤੇ ਲਾ ਲੈਣਾ ਨਿਸ਼ਾਨ ਤੇ ਇਸ ਤਰ੍ਹਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ ਗੁਲਾਈ ਨਾਲ। ਤੇ ਇੱਥੋਂ ਆਪਾਂ ਜਿਹੜਾ ਇਹ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ।
ਤੇ ਜਿਹੜੀ ਪਿਛਲੇ ਪੱਲੇ ਦੀ ਹੈ ਉਹ ਇੱਥੋਂ ਡੇਢ ਇੰਚ ਅੱਗੇ। ਇਹ ਵਾਲੀ ਇੱਥੋਂ ਚੱਕਣਾ, ਬਸ ਟੈਪਰ ਜਿਹਾ ਨਿਸ਼ਾਨ ਲਗਾਉਣਾ, ਜ਼ਿਆਦਾ ਆਪਾਂ ਗੁਲਾਈ 'ਚ ਨਹੀਂ, ਇਹਦੇ ਨਾਲ ਮਿਲਾਉਣਾ ਹੈਗਾ, ਜਿੰਨੀ ਕੁ ਗੁਲਾਈ ਆਉਂਦੀ ਹੈ ਬਸ ਇਸ ਤਰ੍ਹਾਂ। ਇੱਥੋਂ ਥੋੜੀ ਜਿਹੀ ਗੁਲਾਈ ਪਊਗੀ। ਆ ਦੇਖੋ, ਆਹ ਵਾਲਾ ਨਿਸ਼ਾਨ ਨਹੀਂ, ਆਹ ਵਾਲਾ ਨਿਸ਼ਾਨ ਆ। ਇੱਥੋਂ ਵੀ ਆਪਾਂ ਥੋੜਾ ਜਿਹਾ ਇਹਨੂੰ ਨਾ ਗੁਲਾਈ ਦੇ ਦੇਣੀ ਹੈ ਇਸ ਤਰ੍ਹਾਂ। ਇੰਨਾ ਹੀ ਆਪਾਂ ਨੇ ਰੱਖਣਾ। ਜਿਹੜਾ ਇਹ ਚੀਜ਼ ਹੈ, ਇੱਥੋਂ ਜੇ ਆਪਾਂ ਲਾਉਣਾ ਆ ਤਾਂ ਡੇਢ ਇੰਚ, ਇੱਥੋਂ ਪੌਣੇ ਇੰਚ ਅਗਲੇ ਦੀ, ਅਗਲੇ ਪੱਲੇ ਦੀ ਕਾਟ, ਤੇ ਜਿਹੜੀ ਇਹ ਵਾਲੀ ਚੀਜ਼ ਹੈ ਇਸ ਤਰ੍ਹਾਂ ਸਾਢੇ ਦਸ ਤੇ ਨਿਸ਼ਾਨ ਲਾਉਣਾ ਤੇ ਇਸੇ ਤੋਂ ਹੀ ਆਪਾਂ ਇੱਥੇ ਮਿਲਾਉਣਾ ਹੁੰਦਾ ਹੈਗਾ। ਇਹ ਵਾਲੀ ਗੁਲਾਈ ਵੀ ਇੱਥੇ ਮਿਲੂਗੀ, ਪਿਛਲੇ ਪੱਲੇ ਦੀ ਗੁਲਾਈ ਵੀ ਇੱਥੇ ਮਿਲੂਗੀ। ਤੇ ਬਾਕੀ ਆਪਾਂ ਜਿਹੜੀਆਂ ਪਲੋਈਆਂ ਪਾਉਣੀਆਂ ਉਹ ਤਾਂ ਤੁਹਾਨੂੰ ਪਤਾ ਹੀ ਹੈ। ਇੱਥੋਂ ਜ਼ਿਆਦਾ ਹੈਵੀ ਲੇਡੀ ਨੇ, ਮਤਲਬ ਲੰਬੇ ਨੇ, ਸਾਢੇ ਬਾਰਾਂ, ਸਾਢੇ ਤੇਰਾਂ ਤੇ ਵੀ, ਤੇ ਉਹ ਆਪਣੇ ਹਿਸਾਬ ਨਾਲ ਹੁੰਦੀਆਂ ਨੇ ਵੀ ਜ਼ਿਆਦਾ ਲੰਬੇ ਲੇਡੀ ਨੇ ਤੇ ਉਹ ਉਹਨਾਂ ਦੀ ਜ਼ਿਆਦਾ ਮਤਲਬ ਇੱਥੋਂ ਜਗ੍ਹਾ ਛੱਡੀ ਜਾਂਦੀ ਹੈ। ਤੇ ਆਪਾਂ ਪਾਵਾਂਗੇ ਸਾਢੇ ਤਿੰਨ ਤੇ ਚੌੜੀ ਪਲੋਈ, ਮਤਲਬ ਸਪੇਸ ਛੱਡਾਂਗੇ ਸਾਢੇ ਤਿੰਨ ਤੇ ਸਾਢੇ ਛੇ ਲੰਬੀ ਪਲੋਈ। ਇੱਥੇ ਉਸੇ ਤਰ੍ਹਾਂ ਹੀ ਆਪਾਂ ਬਾਅਦ ਚ ਲਗਾ ਦੇਣੇ ਆ ਨਿਸ਼ਾਨ। ਇੱਧਰਲੀ ਪਲੋਈ ਪਾਵਾਂਗੇ ਸਵਾ ਦੋ ਤੇ ਇਸ ਤਰ੍ਹਾਂ। ਇਹ ਪਲੋਈ ਜਿਹੜੀ ਪਾਉਣੀ ਆਪਾਂ ਇੱਥੋਂ ਆਹ ਚੀਜ਼ ਜਿਹੜਾ ਖੂੰਜਾ ਬਣਿਆ ਹੋਇਆ ਇਹਦੇ ਵਿਚਕਾਰ ਐਂਚੀ ਟੇਪ ਇਸ ਤਰ੍ਹਾਂ ਸਾਢੇ ਤਿੰਨ ਦੀ ਲੰਬੀ ਪਲੋਈ ਪਾਉਣੀ ਹੈ ਬਸ। ਸਾਢੇ ਤਿੰਨ ਇੰਚ ਇੱਥੋਂ ਰੱਖ ਲੈਣਾ ਇੰਚੀ ਟੇਪ। ਅਗਲੇ ਪੱਲੇ ਦੀ ਜਿਹੜੀ ਕਾਟ ਪਾਈ ਉਹ ਵਾਲੀ ਇੱਥੋਂ ਇੱਥੋਂ ਤੀਕ ਬਸ। ਆਪਣੇ ਕੋਲੇ ਇਹ ਸੀ ਜੀ ਤੀਰੇ ਅਤੇ ਮੋਢੇ ਦੀ ਕਾਟ ਦੀ ਵੀਡੀਓ। ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। Thank you ਜੀ।